ਆਪੇ ਹੀ ਬੰਦ ਹੋ ਜਾਣੀ। ਜਦੋਂ ਵਿਕਣੀ ਨਹੀਂ, ਆਪੇ ਹੀ ਬੰਦ ਹੋ ਜਾਣੀ। ਆ ਸਾਡਾ ਪਿੰਡ ਇੱਥੇ ਲੱਗ ਗਈ ਹੈ, ਤਿੰਨ ਪਿੰਡਾਂ ਦੇ ਜੋੜ ਤੇ ਇੱਕ ਠੇਕਾ ਬਣਿਆ ਹੋਇਆ, ਕੰਗ, ਬੜਾ ਭਾਲਟਾ ਤੇ ਛੋਟਾ ਭਾਲਟਾ। ਉਹ ਬੰਦਾ ਮਿਲ ਪਿਆ ਮੈਨੂੰ ਠੇਕੇ ਦਾ ਮੈਨੇਜਰ, ਕਿਉਂਕਿ ਪਿੰਡ ਰੌਲਾ ਪਿਆ ਸਾਡੇ ਥੋੜੇ, ਰਾਤ ਨੂੰ ਬੰਦੇ ਕੋਈ ਆਏ ਉਦੋਂ ਕੁਦਰਤੀ ਅਸੀਂ ਸੀ, ਅਸੀਂ ਉਹਨੂੰ ਸੱਦਿਆ ਵੀ ਸਾਡੇ ਸਕੂਲ ਵਿੱਚੋਂ ਇਦਾਂ ਬੋਤਲਾਂ ਮਿਲੀਆਂ, ਕੌਣ ਲੈ ਕੇ ਗਿਆ? ਤੇ ਉਹਦੇ ਨਾਲ ਫਿਰ ਮੇਰੀ ਗੱਲ ਹੋਈ, ਮੈਂ ਕਿਹਾ ਕਿੰਨੀ ਕੁ ਵਿਕਦੀ? ਕਹਿੰਦਾ ਜੀ ਇੱਕ ਦਿਨ ਦੀ ਪੰਦਰਾਂ ਕੁ ਹਜ਼ਾਰ ਦੀ ਸੇਲ ਹੈ, ਇੱਕ ਦਿਨ ਦੀ ਪੰਦਰਾਂ ਹਜ਼ਾਰ ਦੀ ਸ਼ਰਾਬ ਦੀ ਸੇਲ ਇੱਕੋ ਹੀ ਠੇਕੇ ਤੇ। ਹੋਰ ਵੀ ਲੋਕਾਂ ਨਾਲੋਂ ਲੈਂਦੇ ਹੋਣ, ਤਿੰਨ ਪਿੰਡ, ਕਈ ਲੋਕ ਬਾਹਰੋਂ ਵੀ ਲਿਆਉਂਦੇ ਹੋਣਗੇ, ਚਲੋ ਉਹਦੀ ਉਦਾਂ ਪੰਦਰਾਂ ਹਜ਼ਾਰ ਰੋਜ਼ ਦੀ ਸੇਲ, ਤਿੰਨ ਪਿੰਡ ਨੇ, ਇੱਕ ਪਿੰਡ ਨੂੰ ਪੰਜ ਹਜ਼ਾਰ ਰੁਪਈਆ ਰੋਜ਼ ਦਾ, ਤੇ ਪੰਜ ਹਜ਼ਾਰ ਦੇ ਹਿਸਾਬ ਨਾਲ ਲਾ ਲਓ, ਇੱਕ ਪਿੰਡ ਵਿੱਚੋਂ ਡੇਢ ਲੱਖ ਰੁਪਏ ਦੀ ਸ਼ਰਾਬ ਇੱਕ ਮਹੀਨੇ ਵਿੱਚ ਆਉਂਦੀ ਹੈ। ਉਹ ਡੇਢ ਲੱਖ ਬਰਬਾਦ ਹੁੰਦਾ ਇੱਕ ਪਿੰਡ ਦਾ ਹਰ ਮਹੀਨੇ, ਡੇਢ ਲੱਖ ਰੁਪਏ। ਔਰ ਡੇਢ ਲੱਖ ਗੋਲਕ ਨਹੀਂ ਹੁੰਦੀ ਗੁਰਦੁਆਰੇ। ਗੁਰੂ ਕਿਰਪਾ ਕਰੇ ਅਸੀਂ ਇਹਨਾਂ ਨਸ਼ਿਆਂ ਤੋਂ ਛੁੱਟ ਸਕੀਏ। ਬਾਣੀ ਨਾਲ ਜੁੜੋ, ਆਪਣੇ ਆਪ ਕਲਾ ਵਰਤੇਗੀ। ਭੁੱਲ ਚੁੱਕ ਦੀ ਖਿਮਾ, ਸਮਾਂ ਮੇਰਾ ਸਮਾਪਤ ਹੈ ਘੰਟਾ। ਸਤਿਕਾਰਯੋਗ ਮਾਸਟਰ ਗੁਰਚਰਨ ਸਿੰਘ, ਉਹਨਾਂ ਦਾ ਧੰਨਵਾਦ ਹੈ, ਉਹਨਾਂ ਨੇ ਆਪ ਸੰਗਤ ਦੇ ਦਰਸ਼ਨ ਕਰਵਾਏ। ਸਭ ਸੰਗਤਾਂ ਦਾ ਧੰਨਵਾਦ, ਬੱਚਿਆਂ ਦਾ ਧੰਨਵਾਦ, ਨੌਜਵਾਨ ਵੀਰਾਂ ਦਾ, ਕੁਝ ਦੂਜਿਆਂ ਪਿੰਡਾਂ ਤੋਂ ਵੀ ਆਏ ਪਿਆਰ ਵਾਲੇ ਮੇਰੀ ਨਜ਼ਰ ਵਿੱਚ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਪੰਥ ਦਾ ਮਹਾਨ ਪ੍ਰਸਿੱਧ ਢਾਡੀ ਜਥਾ ਸਤਿਕਾਰਯੋਗ ਗਿਆਨੀ ਸਰੂਪ ਸਿੰਘ ਜੀ ਕੜਿਆਣਾ ਜਥੇ ਸਮੇਤ ਪਹੁੰਚੇ ਨੇ, ਬੜੇ ਪਿਆਰ ਵਾਲੇ ਨੇ। ਵਿਦੇਸ਼ਾਂ ਵਿੱਚ ਵੀ ਲੋਕ ਇਹਨਾਂ ਦੇ ਗਿਆਨ ਨੂੰ ਮੰਨਦੇ ਨੇ। ਕਈ ਵਾਰ ਆਪਾਂ ਇਲਾਕੇ ਵਾਲਿਆਂ ਨੂੰ ਪਤਾ ਨਹੀਂ ਹੁੰਦਾ, ਬਾਹਰ ਜਾ ਕੇ ਪਤਾ ਲੱਗਦਾ। ਤੁਸੀਂ ਉਹਨਾਂ ਨੂੰ ਬੜੇ ਪਿਆਰ ਨਾਲ, ਕਿਉਂਕਿ ਪ੍ਰਬੰਧਕਾਂ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਸੱਦਿਆ, ਕਿਉਂਕਿ ਉਹ ਤੁਹਾਡੇ ਨਗਰ ਵਿੱਚ ਸੰਗਤ ਵਿੱਚ ਆਪਣਾ ਗਿਆਨ ਵੰਡ ਸਕਣ। ਪੂਰੇ ਪਿਆਰ ਨਾਲ ਉਹਨਾਂ ਦੇ ਪਾਸੋਂ ਅਗਲਾ ਪ੍ਰੋਗਰਾਮ ਸੁਣਨਾ। ਸਤਿਕਾਰਯੋਗ ਮਾਸਟਰ ਗੁਰਚਰਨ ਸਿੰਘ ਜੀ ਅਗਲਾ ਪ੍ਰੋਗਰਾਮ ਦੱਸਣਗੇ। ਕੋਟਾਨ ਕੋਟ ਸ਼ੁਕਰ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਬਖਸ਼ੋ ਸੀਸ ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਤੋਂ ਸੇਧ ਲੈਂਦੇ ਹੋਏ ਤਨ ਮਨ ਤੇ ਆਤਮਾ ਦੇ ਸੰਕਲਪ ਨੂੰ ਲੈ ਕੇ ਗੁਰਮਤਿ ਜੋ ਸਾਨੂੰ ਆਪਣੀ ਮੰਜ਼ਿਲ ਦੀ ਪ੍ਰਾਪਤੀ ਵਾਸਤੇ ਸੋਝੀ ਬਖਸ਼ਦੀ ਹੈ, ਆਪ ਜੀ ਨੇ ਗੁਰਬਾਣੀ ਨੂੰ ਆਧਾਰ ਬਣਾ ਕੇ ਗੁਰਬਾਣੀ ਦੇ ਵਿੱਚੋਂ ਪ੍ਰਮਾਣ ਲੈ ਕੇ ਦੁਨਿਆਵੀ ਘਟਨਾਵਾਂ ਨੂੰ ਵੀ ਪ੍ਰਤੱਖ ਕਰਦੇ ਹੋਏ ਸਮਝਾਣਾ ਕੀਤਾ ਹੈ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਦਾਸ ਇਹਨਾਂ ਦੇ ਮੂੰਹ ਤੇ ਇਹਨਾਂ ਦੀ ਤਾਰੀਫ ਨਾ ਕਰੇ, ਕਿਉਂਕਿ ਇਹ ਬਖਸ਼ਿਸ਼ ਹੈ, ਇਹ ਸਾਰਿਆਂ ਸਾਡੇ ਤੇ ਹੋ ਜਾਏ। ਇਹੀ ਤਰਲਾ ਆਪਾਂ ਲੈ ਰਹੇ ਹਾਂ ਸਾਰੇ ਰਲ ਕੇ। ਇਹ ਸਮਾਗਮਾਂ ਦਾ ਮਨੋਰਥ ਵੀ ਇਹੀ ਹੈ ਕਿ ਅਸੀਂ ਭੁੱਲੇ ਹਾਂ, ਸਤਿਗੁਰੂ ਜੀ ਚਰਨਾਂ 'ਚ ਲਾ ਕੇ ਆਪਣੀ ਬਾਣੀ ਦੀ ਕਮਾਈ ਬਖਸ਼ ਦਿਓ। ਮੱਥਾ ਤਾਂ ਸਾਰੇ ਟੇਕਦੇ ਹਾਂ, ਪਰ ਕਮਾਈ ਨਹੀਂ ਸਾਡੇ ਤੋਂ ਹੋ ਰਹੀ। ਇਸੇ ਕਰਕੇ ਅਸੀਂ ਭਰਮਾਂ 'ਚ ਆਤਮਿਕ ਤ੍ਰਿਪਤੀ ਤੋਂ ਵਾਂਝੇ ਹੋ ਕੇ ਭਟਕ ਰਹੇ ਹਾਂ, ਐਸੀ ਜੋਦੜੀ ਕਰ ਰਹੇ ਹਾਂ। ਇਹ ਸਮਾਗਮ ਜੋ ਐਨ ਆਰ ਆਈ ਵੀਰਾਂ ਨੇ ਰੱਖਿਆ ਹੈ, ਬੜੇ ਹੀ ਪਿਆਰ ਸਤਿਕਾਰ ਨਾਲ ਦਾਸ ਵੀ ਇਸ ਨਗਰ 'ਚ ਪੈਂਤੀ ਸਾਲ ਹੋ ਗਏ ਰਹਿੰਦਿਆਂ ਨੂੰ, ਪਰ ਜਿੰਨੇ ਪਿਆਰ ਦੇ ਨਾਲ ਬਾਹਰ ਵੀ ਸੰਗਤਾਂ ਸਜੀਆਂ ਬੈਠੀਆਂ, ਅੰਦਰ ਆਪ ਜੀ ਨੇ ਕਥਾ ਵਿਚਾਰ ਨੂੰ ਬਹੁਤ ਸਤਿਕਾਰ ਦਿੱਤਾ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਜੁੜ ਕੇ ਇਹ ਬੜੀ ਸਾਡੇ ਤੇ ਬਖਸ਼ਿਸ਼ ਹੈ। ਇਹ ਸਫਲ ਸਾਡਾ ਸਮਾਂ ਹੋ ਰਿਹਾ ਹੈ। ਜੋ ਜੋ ਕਥਾ ਸੁਣੈ ਹਰ ਕੀਰਤਨ ਤਾਂ ਕੀ ਦੁਰਗਤ ਨਾਸ, ਸਗਲ ਮਨੋਰਥ ਪਾਵੈ ਨਾਨਕ ਪੂਰਨ ਹੋਵੇ ਆਸ। ਇਸੇ ਹੀ ਬਚਨਾਂ ਦੀ ਹੀ ਵਿਆਖਿਆ ਕੀਤੀ ਹੈ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਨੇ। ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਕੜਿਆਣਾ ਵਾਲੇ, ਜਿਹੜੇ ਪੰਥ ਪ੍ਰਸਿੱਧ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਕੇ ਲੁਕਾਈ ਨੂੰ ਗੁਰਮਤਿ ਸਿਧਾਂਤਾਂ ਨਾਲ ਸੰਕਲਪ ਦੇ ਨਾਲ ਜੋੜ ਰਹੇ ਹਨ। ਮੈਂ ਖਿਮਾ ਚਾਹਾਂਗਾ ਕੁਝ ਮਿੰਟ, ਕਿਉਂਕਿ ਮੈਂ ਇਹਨਾਂ ਤੋਂ ਪਹਿਲਾਂ ਲੈਣਾ ਚਾਹੁੰਦਾ ਹਾਂ ਕਿ ਜਿਵੇਂ ਪਹਿਲਾਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਐਨ ਆਰ ਆਈ ਸਾਡੇ ਵੀਰ ਬਜ਼ੁਰਗ ਜੋ ਬਾਹਰ ਬੈਠੇ ਹਨ, ਉਹਨਾਂ ਨੇ ਬੜਾ ਉੱਤਮ ਉਪਰਾਲਾ ਕੀਤਾ ਹੈ। ਉਹਨਾਂ ਦੇ ਉੱਤਮ ਉਪਰਾਲੇ ਸਦਕਾ ਹੀ ਇਹ ਸਮਾਗਮ ਆਪ ਜੀ ਨੂੰ ਸਾਰਿਆਂ ਨੂੰ ਸਾਨੂੰ ਵੀ ਨਸੀਬ ਹੋ ਰਿਹਾ ਹੈ। ਤੇ ਕੁਝ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਦਾ ਜ਼ਿਕਰ ਭਾਈ ਸਾਹਿਬ ਵੀ ਕਰਕੇ ਹਟੇ ਹਨ, ਜਿਨ੍ਹਾਂ ਨੂੰ ਅੱਜ ਪ੍ਰੇਰਣਾ ਦੇਣ ਦੀ ਲੋੜ ਹੈ, ਸਹੀ ਢੰਗ ਦੇ ਨਾਲ ਉਤਸ਼ਾਹਿਤ ਕਰਨ ਦੀ ਲੋੜ ਹੈ। ਬਹੁਤ ਸ਼ਕਤੀ ਹੁੰਦੀ ਹੈ ਔਰ ਇਸ ਸ਼ਕਤੀ ਨੂੰ ਅਗਰ ਚੈਨਲਾਈਜ਼ ਕਰ ਲਈਏ ਠੀਕ ਢੰਗ ਨਾਲ ਤੇ ਪਰਿਵਾਰ, ਨਗਰ, ਕੌਮ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਇਹ ਉਪਰਾਲਾ ਹੈ। ਤੋ ਕੁਝ ਵੀਰਾਂ ਨੂੰ ਸਨਮਾਨਿਤ ਕਰਨਾ ਹੈ, ਜੋ ਕਿ ਇਹਨਾਂ ਵੀਰਾਂ ਵੱਲੋਂ, ਪ੍ਰਬੰਧਕਾਂ ਵੱਲੋਂ ਦਾਸ ਨੂੰ ਹੁਕਮ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਤੇਜਾ ਸਿੰਘ ਜੀ, ਭਾਈ ਜੋਗਾ ਸਿੰਘ ਜੀ, ਉਹ ਆਉਣ। ਉਹਨਾਂ ਨੂੰ ਪਹਿਲਾਂ ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਸਾਹਿਬ ਸਰਬਜੀਤ ਸਿੰਘ ਜੀ ਨੂੰ ਵੀ ਜੀ ਇਹ ਗੁਰੂ ਘਰ ਦੀ ਬਖਸ਼ਿਸ਼ ਸਰੋਪਾਓ ਸਨਮਾਨ ਚਿੰਨ੍ਹ ਦੇ ਰਹੇ ਨੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਤੇਜਾ ਸਿੰਘ ਜੀ। ਮੋਮੈਂਟੋ ਤੇ ਸਨਮਾਨ ਕਰ ਰਹੇ ਨੇ ਸਰਦਾਰ ਸਤਿਕਾਰਯੋਗ ਸਰਦਾਰ ਮੱਖਣ ਸਿੰਘ ਜੀ ਬਸਿਆਲਾ, ਜੋ ਕਿ ਅਮਰੀਕਾ ਵਾਸੀ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰ ਫਿਰ ਭਾਈ ਸਾਹਿਬ ਸਰਬਜੀਤ ਸਿੰਘ ਜੀ ਨੂੰ ਸੰਗਤਾਂ ਵੱਲੋਂ ਦਿੰਦਾ ਹਾਂ। ਤੇ ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਹੈ, ਪਾਵਨ ਅਖੰਡ ਜਾਪ ਅਖੰਡ ਪਾਠ ਸਾਹਿਬ ਤੋਂ ਬਾਅਦ ਇਹ ਸਮਾਗਮ ਸਜਣਗੇ। ਵੀਹ ਤਰੀਕ ਐਤਵਾਰ ਹੈ, ਅਗਲੇ ਨਵੰਬਰ ਦੋ ਹਜ਼ਾਰ ਸੋਲਾਂ ਵਿੱਚ ਇਹ ਸਮਾਗਮ ਫਿਰ ਹੋਣਗੇ। ਜਿਨ੍ਹਾਂ ਵੀ ਐਨ ਆਰ ਆਈ ਵੀਰਾਂ ਨੇ, ਕਿਉਂਕਿ ਹੋਰ ਵੀ ਸਾਨੂੰ ਬਾਹਰ ਵੀਰਾਂ ਤੋਂ ਇਸ ਸਹਿਯੋਗ ਦੀ ਪੇਸ਼ਕਸ਼ ਆ ਰਹੀ ਹੈ, ਤੋਂ ਬਾਕੀ ਵੀ ਆਪਾਂ ਇਸ ਚੀਜ਼ ਨੂੰ ਹੋਰ ਚੜ੍ਹਦੀ ਕਲਾ ਵਿੱਚ, ਜਗ੍ਹਾ ਦੀ ਘਾਟ ਪੈ ਗਈ ਹੈ ਕਿਉਂਕਿ ਬਾਹਰ ਸੰਗਤ ਬਹੁਤ ਬੈਠੀ ਹੈ, ਤੋ ਇਹ ਸਾਰੀਆਂ ਜੋ ਅੱਜ ਮਹਿਸੂਸ ਹੋ ਰਹੀਆਂ ਔਕੜਾਂ ਕਮੀਆਂ, ਇਹ ਆਪਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੋ ਭਾਈ ਸਾਹਿਬ ਭਾਈ ਮੱਖਣ ਸਿੰਘ ਜੀ ਵੀ, ਗੁਰਜੀਤ ਸਿੰਘ ਜੀਤਾ ਜੋ ਕਿ ਕਜ਼ਨ ਬ੍ਰਦਰ ਨੇ ਭਾਈ ਹਰਜਿੰਦਰ ਸਿੰਘ ਬਸਿਆਲਾ ਜੀ ਦੇ, ਜੋ ਕਿ ਨਿਊਜ਼ੀਲੈਂਡ ਬੈਠੇ ਹੈ, ਤੇ ਉਹਨਾਂ ਦੀ ਇੱਕ ਰਿਪਰੈਜ਼ੈਂਟੇਸ਼ਨ ਦੇਣਗੇ ਰਹਿਨੁਮਾਈ ਵਿੱਚ ਉਹਨਾਂ ਦੀ, ਇਹ ਖੜੇ ਨੇ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ, ਸਰਦਾਰ ਜੋਗਿੰਦਰ ਸਿੰਘ ਜੀ ਰਿਟਾਇਰਡ ਡੀਐਸਪੀ ਮੀਰਪੁਰ ਜੱਟਾਂ ਤੋਂ, ਉਹ ਵੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਲਸਾੜੇ ਤੋਂ, ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਗੁਜਰਪੁਰ ਤੋਂ, ਬਹੁਤ ਵੀਰ ਨੇ ਜਿਹੜੇ ਦੂਰ ਦੂਰ ਜਿਨ੍ਹਾਂ ਨੂੰ ਮੈਂ ਪਹਿਚਾਣ ਰਿਹਾ ਆਏ ਨੇ। ਸਮਾਂ ਨਹੀਂ ਕਿ ਮੈਂ ਸਾਰਾ ਨਾਂ ਲੈ ਸਕਾਂ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਤੋ ਹਾਂਜੀ ਪ੍ਰਧਾਨ ਜੀ, ਪ੍ਰਧਾਨ ਸਰਦਾਰ ਜਸਵੰਤ ਸਿੰਘ ਜੀ ਜੋ ਸੇਵਾ ਕਰ ਰਹੇ ਨੇ ਗੁਰਦੁਆਰਾ ਸਾਹਿਬ ਦੀ, ਉਹ ਸਨਮਾਨ ਚਿੰਨ੍ਹ ਸਰੋਪਾਓ ਦੀ ਬਖਸ਼ਿਸ਼ ਪ੍ਰਾਪਤ ਕਰਨਗੇ। ਵਿਸ਼ੇਸ਼ ਸਨਮਾਨ ਵੀ ਭਾਈ ਭਾਈ ਤੇਜਾ ਸਿੰਘ ਜੀ ਨੂੰ ਸਨਮਾਨਿਤ ਕਰ ਰਹੇ ਨੇ ਵਿਸ਼ੇਸ਼ ਸਨਮਾਨ ਦੇ ਨਾਲ। ਪ੍ਰਧਾਨ ਜੀ ਤੁਸੀਂ ਵੀ ਨਾਲ ਹੱਥ ਪਾਓ ਭਾਈ ਤੇਜਾ ਸਿੰਘ ਜੀ ਨੂੰ। ਫਿਰ ਉਸ ਤੋਂ ਬਾਅਦ ਭਾਈ ਜੋਗਾ ਸਿੰਘ ਜੀ ਆ ਜਾਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰੋਪਾਓ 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 ਦੀ ਬਖਸ਼ਿਸ਼ ਭਾਈ ਸਾਹਿਬ ਭਾਈ ਤੇਜਾ ਸਿੰਘ ਤੇਜਾ ਸਿੰਘ ਜੀ ਪ੍ਰਾਪਤ ਕਰ ਰਹੇ ਨੇ। ਗੁਰੂ ਸਵਾਰੀ ਸਾਧ ਸੰਗਤ ਜੀ, ਜਿਵੇਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਜੋਗਾ ਸਿੰਘ ਜੀ, ਆ ਜੋਧਾ ਸਿੰਘ ਜੀ, ਖਿਮਾ ਕਰਨਾ, ਗੁਰੂ ਬਖਸ਼ਿਸ਼ ਸਰੋਪਾਓ ਪ੍ਰਾਪਤ ਕਰ ਰਹੇ ਨੇ ਭਾਈ ਸਾਹਿਬ ਮੱਖਣ ਸਿੰਘ ਜੀ, ਸਰਦਾਰ ਮੁਖਤਿਆਰ ਸਿੰਘ ਜੀ। ਪ੍ਰਧਾਨ ਜੀ ਤੁਸੀਂ ਨੇੜੇ ਹੋ ਜਾਓ, ਨੇੜੇ ਹੋ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨੌਜਵਾਨਾਂ ਵਿੱਚ ਮੇਰਾ ਛੋਟਾ ਵੀਰ ਕਾਕਾ ਭੁਪਿੰਦਰ ਸਿੰਘ ਭਿੰਦਾ, ਨਹੀਂ ਚਲੋ ਮੈਂ ਕਹਾਂਗਾ ਵੀ ਉਹ ਵੀ ਨਾਲ ਖੜੇ ਰਹਿਣ। ਤੋ ਹੁਣ ਮੈਂ ਪ੍ਰਧਾਨ ਜੀ ਨੂੰ ਸਨਮਾਨਿਤ ਕਰਨਾ ਹੈ, ਪਰ ਮੈਂ ਉਹਨੂੰ ਕਹਿਣਾ ਵੀ ਉਹ ਨੌਜਵਾਨ ਵੀ ਨੇੜੇ ਆਉਣ, ਕਿਉਂਕਿ ਇਸ ਭੁਪਿੰਦਰ ਸਿੰਘ ਦੀ ਸੇਵਾ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਸ ਨੌਜਵਾਨ ਨੇ ਬਾਕੀ ਆਪਣੇ ਸਾਥੀਆਂ ਨੂੰ ਪ੍ਰੇਰ ਕੇ ਲਗਾਤਾਰ ਜੋ ਇਹ ਗੁਰਦੁਆਰਾ ਸਾਹਿਬ ਦੇ ਪਾਰਕ ਹੈ ਇਹਨੂੰ ਸਵਾਰਨ ਵਿੱਚ, ਇਸ ਸਮਾਗਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਵਿੱਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪ੍ਰਧਾਨ ਸਰਦਾਰ ਜਸਵੰਤ ਸਿੰਘ ਜੀ ਨੂੰ ਸਨਮਾਨਿਤ ਕੀਤਾ। ਮੈਂ ਹੁਣ ਬੇਨਤੀ ਕਰਦਾ ਹਾਂ ਕਿਉਂਕਿ ਜਿੱਥੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਸਮਾਜ ਦੀ ਤੇ ਕੌਮ ਦੀ ਉਸਾਰੀ ਵਿੱਚ, ਬੀਬੀਆਂ ਦਾ ਵੀ, ਪਰ ਅੱਜ ਦੁੱਖ ਦੀ ਗੱਲ ਹੈ ਕਿ ਅਸੀਂ ਬੀਬੀਆਂ ਦੀ ਵਡਿਆਈ ਨਹੀਂ ਸਮਝ ਪਾ ਰਹੇ। ਬੜੀਆਂ ਬੜੀਆਂ ਗਲਤੀਆਂ ਅਸੀਂ ਕਰ ਰਹੇ ਹਾਂ। ਮੈਂ ਹੁਣ ਸਮਾਂ ਨਹੀਂ ਉਹਦਾ ਜ਼ਿਕਰ ਕਰਾਂ ਤੋ ਇਹਨਾਂ 'ਚ ਮੈਂ ਵਿਸ਼ੇਸ਼ ਤੌਰ ਤੇ ਬੇਨਤੀ ਕਰਨਾ ਚਾਹਾਂਗਾ ਸਤਿਗੁਰ ਸਤਿਕਾਰਯੋਗ ਬੀਬੀ ਨਸੀਬ ਕੌਰ ਜੀ ਨੇ, ਜਿਨ੍ਹਾਂ ਨੂੰ ਮੈਂ ਆਪ ਦੇਖ ਰਿਹਾ ਹਾਂ ਕਿ ਸਿਹਤ ਪੱਖੋਂ ਬੇਸ਼ੱਕ ਇਹਨਾਂ ਦੀ ਸਿਹਤ ਨਾਸਾਜ਼ ਹੁੰਦੀ ਹੈ, ਪਰ ਇਸ ਗੁਰੂ ਘਰ ਦੀ ਸੇਵਾ ਵਾਸਤੇ ਰਾਤ ਦਿਨ ਇਹ ਕੋਈ ਟਾਈਮ ਨਹੀਂ ਦੇਖਦੇ। ਜਿਸ ਲਗਨ ਦੇ ਨਾਲ, ਜਿਸ ਵਿਸ਼ਵਾਸ ਨਾਲ ਇਹ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਸਰੋਪਾਉ ਦੀ ਬਖਸ਼ਿਸ਼ ਤੇ ਵਿਸ਼ੇਸ਼ ਸਨਮਾਨ ਨਾਲ ਸਨਮਾਨ ਕਰਨਗੇ ਸਰਦਾਰ ਜੋਧਾ ਸਿੰਘ ਜੀ ਤੇ ਸਰੋਪਾਉ ਵੀ ਜੀ ਦਿਓ ਇਹਨਾਂ ਨੂੰ। ਭਾਈ ਸਾਹਿਬ ਭਾਈ ਮੱਖਣ ਸਿੰਘ ਜੀ ਵੱਲੋਂ ਵੀ ਅ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਨਾ ਚਾਹਾਂ ਇੱਕ ਹੋਰ ਬਹੁਤ ਮੈਨੂੰ ਭਾਈ ਸਾਹਿਬ ਸਰਦਾਰ ਮੁੱਖਣ ਸਿੰਘ ਬਸਿਆਲਾ ਜੀ ਨੇ ਦੱਸਿਆ ਕਿ ਸਰਦਾਰ ਸਤਨਾਮ ਸਿੰਘ ਜੀ ਕਾਹਮੇ ਵਾਲੇ ਵੀ ਜਿਹੜੇ ਐਨ ਆਰ ਆਈ ਵੀਰ ਨੇ, ਹਾਂ, ਜਿਹੜੇ ਕਿ ਉੱਥੇ ਯੂਥ ਕਲੱਬ ਕਾਹਮਾ, ਜਿਹੜਾ ਕਿ ਬਹੁਤ ਹੀ ਇੱਕ ਪ੍ਰਸਿੱਧ ਨਗਰ ਇਲਾਕੇ ਦਾ ਪਿੰਡ ਹੈ, ਲੈਫਟੀਨੈਂਟ ਜਨਰਲ ਬਿਕਰਮ ਸਿੰਘ, ਜਿਨ੍ਹਾਂ ਦੀ ਕੁਰਬਾਨੀ ਇੰਡੀਅਨ ਫੌਜ ਦੇ ਵਿੱਚ ਜਗਤ ਪ੍ਰਸਿੱਧ ਹੈ ਔਰ ਜਿਨ੍ਹਾਂ ਦੇ ਪ੍ਰਥਾਏ ਇੱਕ ਕੱਲ ਰੈਲੀ ਵੀ, ਨਸ਼ਾ ਛੁਡਾਊ ਰੈਲੀ ਬਲਾਚੌਰ ਤੋਂ ਆਰੰਭ ਹੋ ਰਹੀ ਹੈ। ਜਿਹੜੇ ਵੀ ਜਾ ਸਕਦੇ ਹੈ ਉਸ ਰੈਲੀ ਵਿੱਚ ਉਹ ਸ਼ਾਮਲ ਹੋ ਕੇ ਉਹਨਾਂ ਦੀ ਯਾਦ ਵਿੱਚ ਇਸ ਨਸ਼ਾ ਛੁਡਾਊ, ਜਿਹੜਾ ਪੰਜਾਬ ਵਿੱਚ ਛੇਵਾਂ ਦਰਿਆ, ਇਸ ਨੂੰ ਰੋਕਣ ਵਿੱਚ ਯਤਨ ਕੀਤਾ ਜਾ ਰਿਹਾ ਹੈ। ਤੇ ਇਹ ਭਾਈ ਸਾਹਿਬ ਸਤਨਾਮ ਸਿੰਘ ਜੀ ਕਾਹਮਾ ਐਨ ਆਰ ਆਈ, ਜਿਹੜੇ ਕਿ ਉੱਥੇ ਯੂਥ ਕਲੱਬ ਨੌਜਵਾਨਾਂ ਨੂੰ ਜੋੜ ਕੇ ਉੱਥੇ ਉਹਨਾਂ ਦੀ ਐਨਰਜੀ ਨੂੰ ਚੰਗੇ ਪਾਸੇ ਲਾ ਕੇ, ਤਾਂ ਕਿ ਨੌਜਵਾਨ ਸਾਡੇ ਉਹਨਾਂ ਬੁਰਾਈਆਂ ਤੋਂ, ਪਤਿਤਪੁਣੇ ਤੋਂ, ਹੋਰ ਜਿਹੜੀਆਂ ਇਸ ਵੇਲੇ ਸਮਾਜਿਕ ਬੁਰਾਈਆਂ ਤੁਹਾਡਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬਹੁਤ ਵੱਡੀ ਦੇਣ ਹੈ। ਮੈਨੂੰ ਬਸ- ਅਹ ਸਰਦਾਰ ਮੱਖਣ ਸਿੰਘ ਜੀ ਬਸਿਆਲਾ ਦੱਸ ਰਹੇ ਸਨ ਕਿ ਇਹ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸੱਦਾ ਦਿੱਤਾ ਔਰ ਇਹਨਾਂ ਨੂੰ ਸਨਮਾਨਿਤ ਕੀਤਾ ਉਹਨਾਂ ਨੇ। ਉਸ ਪੰਜਾਹ ਸਾਲ ਹੋ ਗਏ ਆ ਔਰ ਇਹ ਮੇਰੇ ਖਿਆਲ ਪੰਜਾਹ ਸਾਲ ਉਹ ਉਹ ਉਸ ਯੂਥ ਕਲੱਬ ਟੂਰਨਾਮੈਂਟ, ਫੁੱਟਬਾਲ ਟੂਰਨਾਮੈਂਟ ਜਾਂ ਕਬੱਡੀ ਟੂਰਨਾਮੈਂਟ ਵੱਡੇ ਪੱਧਰ ਤੇ ਕਰਾਉਂਦੇ ਨੇ, ਵੱਡੇ ਬਜਟ ਦੇ ਨਾਲ ਇਹ ਉਹਦੀ ਅਗਵਾਈ ਕਰਦੇ ਨੇ ਯੂਥ ਕਲੱਬ ਦੀ, ਔਰ ਇਲਾਕੇ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਤੇ ਆਪਣੇ ਸਰੀਰ ਨੂੰ ਸੰਭਾਲਣ ਵਾਸਤੇ ਜਿਹੜਾ ਹੁਣੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਮੈਂ ਆਪ ਜ਼ਿੰਦਗੀ ਵਿੱਚ ਇਸ ਸੰਕਲਪ ਨੂੰ ਜਿਸ ਢੰਗ ਨਾਲ ਉਹਨਾਂ ਨੇ ਸਰਵਣ ਕਰਾਇਆ, ਘਟ ਵਸੈ ਚਰਨਾਰਵਿੰਦ ਰਸਨਾ ਜਪੈ ਗੋਪਾਲ, ਨਾਨਕ ਸੋ ਪ੍ਰਭ ਸਿਮਰਿਆ ਤਿਸ ਦੇਹੀ ਕੋ ਪਾਲ। ਇਸ ਦੇਹ ਨੂੰ ਪਾਲਣ ਦਾ ਯਤਨ ਕਰੇ, ਦੇਹ ਚ ਹਰਮੰਦਰ ਇਹ ਸਰੀਰ ਹੈ। ਇੱਦਾਂ ਦੀ ਗੱਲਾਂ ਕਰਕੇ ਮੈਂ ਤੇ ਇਹ ਬਹੁਤ ਧੰਨਵਾਦ ਮੈਂ ਕਰਦਾ ਹਾਂ N R I welfare society Basiala ਵੱਲੋਂ ਸਤਿਕਾਰਯੋਗ ਸਰਦਾਰ ਸਤਨਾਮ ਸਿੰਘ ਜੀ ਕਾਮਾ ਜੀ ਦਾ, ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ 'ਚ ਆ ਕੇ ਸਾਨੂੰ ਨਵਾਜਿਆ। ਤੇ ਮੈਂ ਹੁਣ ਬੜੇ ਸਤਿਕਾਰ ਦੇ ਨਾਲ ਬੇਨਤੀ ਕਰਦਾ ਸਤਿਕਾਰਯੋਗ ਸਰਦਾਰ ਸਰੂਪ ਸਿੰਘ ਜੀ ਕੜਿਆਣਾ, ਅੱਜ ਜੇ ਤੁਸੀਂ ਪੰਜ ਮਿੰਟ ਹੋਰ ਦਿਓ ਮੈਨੂੰ, ਪ੍ਰਬੰਧਕ ਕਹਿ ਰਹੇ ਨੇ ਨੌਜਵਾਨਾਂ ਨੂੰ ਜਿਨ੍ਹਾਂ ਦੀ ਲਿਸਟ ਨਾ ਕੋਈ ਹੈ ਉਹ ਨਾ ਇਹ ਬੋਲਣਗੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਜਲਦੀ ਨਾਲ ਆਪਣੇ ਇੱਥੇ ਆ ਕੇ ਆਪਣੇ ਸਨਮਾਨ ਚਿੰਨ੍ਹ, ਇਹ ਸਨਮਾਨ ਚਿੰਨ੍ਹ ਭਾਈ ਸਾਹਿਬ ਹਰਜਿੰਦਰ ਸਿੰਘ ਜੀ ਨੇ ਨਿਊਜ਼ੀਲੈਂਡ ਤੋਂ ਉਹਦੀ ਡਰਾਇੰਗ, ਉਹਨਾਂ ਦਾ ਡਿਜ਼ਾਈਨ ਤਿਆਰ ਕਰਕੇ ਆਪ ਸਰਦਾਰ ਗੁਰਜੀਤ ਸਿੰਘ ਜੀਤਾ ਜੀ, ਉਹਨਾਂ ਦੇ ਕਜ਼ਨ ਬ੍ਰਦਰ ਚਾਚੇ ਦੇ ਲੜਕੇ ਨੇ, ਉਹਨਾਂ ਰਾਹੀਂ ਇਹ ਸਨਮਾਨ ਚਿੰਨ੍ਹ ਬਣਾ ਕੇ ਸਰਟੀਫਿਕੇਟ ਆਫ ਐਪਰੀਸ਼ੀਏਸ਼ਨ ਕਿ ਇਹਨਾਂ ਨੇ ਬਹੁਤ ਬੜਾ ਯੋਗਦਾਨ ਪਾਇਆ। ਬੜਾ ਸੁੰਦਰ ਮੈਂ ਦੇਖਿਆ ਸਰਟੀਫਿਕੇਟ ਦਾ ਨਮੂਨਾ ਦੇਖਿਆ, ਮੇਰਾ ਮਨ ਬੜਾ ਖੁਸ਼ ਹੋਇਆ। ਲੈਮੀਨੇਟਡ ਫਰੇਮ ਕੀਤਾ ਹੈ ਇਹਨਾਂ ਬੱਚਿਆਂ ਨੂੰ ਸਨਮਾਨ ਕਰਨ ਵਾਸਤੇ, ਨੌਜਵਾਨਾਂ ਨੂੰ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਜਿਹਦਾ ਨਾਮ ਬੋਲਣਗੇ ਜਲਦੀ ਜਲਦੀ ਆਉਣ। ਉਸ ਤੋਂ ਬਾਅਦ ਪੰਥ ਦੇ ਪ੍ਰਸਿੱਧ ਢਾਡੀ, ਜਿਨ੍ਹਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਸਰਦਾਰ ਮੱਖਣ ਸਿੰਘ ਜੀ ਨੂੰ ਬੇਸ਼ੱਕ ਉਹ ਪਹਿਲਾਂ ਵਾਕਫ ਸੀ, ਪਰ ਮੈਂ ਇਹਨਾਂ ਨੂੰ ਸੁਣਿਆ। ਜਦੋਂ ਸੁਣਿਆ ਸੀ ਤਾਂ ਮੈਂ ਜ਼ਰੂਰ ਇਹ ਮਨ 'ਚ ਮੇਰੀ ਇੱਛਾ ਸੀ। ਜਦੋਂ ਸਰਦਾਰ ਮੱਖਣ ਸਿੰਘ ਜੀ ਬਸਿਆਲਾ ਜੀ ਨੇ ਅਮਰੀਕਾ ਵਾਲਿਆਂ ਨੇ ਮੈਨੂੰ ਪੁੱਛਿਆ, ਪਿਛਲੇ ਸਾਲ ਮੈਂ ਅਮਰੀਕਾ ਗਿਆ ਤੇ ਮੈਂ ਵੀ ਉਹਨਾਂ ਨੂੰ ਮਿਲਿਆ ਤੇ ਇਹਨਾਂ ਦਾ ਚਾਹਤ ਦੇਖ ਕੇ ਮਨ ਬੜਾ ਗਦਗਦ ਪ੍ਰਸੰਨ ਹੋਇਆ। ਤੇ ਇਹਨਾਂ ਨੇ ਕਿਹਾ ਵੀ ਅਸੀਂ ਇੱਦਾਂ ਕਰਨਾ ਚਾਹੁੰਦੇ ਹਾਂ, ਤਾਂ ਮੇਰਾ ਮੂੰਹ ਤੇ ਨਾਂ ਸੀ ਇਹਨਾਂ ਦਾ, ਸਰਦਾਰ ਸਰੂਪ ਸਿੰਘ ਕੜਿਆਣਾ ਵਾਲਿਆਂ ਦਾ। ਤੋ ਉਹ ਆਪ ਜੀ ਨੂੰ ਨਿਹਾਲ ਕਰਨਗੇ ਗੁਰ ਗੁਰਮਤਿ ਗੁਰ ਇਤਿਹਾਸ ਨਾਲ, ਸਿੱਖ ਇਤਿਹਾਸ ਨਾਲ। ਤੇ ਮੈਂ ਹੁਣ ਬੇਨਤੀ ਕਰਦਾ ਸਰਦਾਰ ਮੁਖਤਿਆਰ ਸਿੰਘ ਨੂੰ, ਮੈਂ ਸਪੀਕਰ ਉਹਨਾਂ ਨੂੰ ਫੜਾਉਣਾ ਤੇ ਉਹ ਅਨਾਉਂਸ ਕਰਨਗੇ ਜਿਨ੍ਹਾਂ ਦਾ ਉਹ ਛੇਤੀ ਅੱਗੇ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤਾ ਸਮਾਂ ਨਾ ਹੋਣ ਕਰਕੇ ਆਪਾਂ ਸ਼ਾਰਟ ਇਹਨੂੰ ਲੈਂਦੇ ਹੋਏ ਤੇ ਮੈਂ ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਸਾਡਾ ਦੂਆ ਸਮਾਗਮ ਹੈ ਐਨ ਆਰ ਆਈ ਵੀਰਾਂ ਦਾ। ਪਹਿਲਾ ਸਤਨਾਮ ਸਿੰਘ ਜੀ ਬਾਬਲਾ, ਜਿਹੜੇ ਪਹਿਲਾਂ ਵੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸੱਜ ਕੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜ ਕੇ ਗਏ ਆ। ਹੁਣ ਦੂਸਰੇ ਵੀਰ ਐਨ ਆਰ ਆਈ ਵੀਰ ਸਰ ਸਰਦਾਰ ਮੱਖਣ ਸਿੰਘ ਜੀ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜੋ ਪਾਰਕ ਬਣੀ ਆ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਨ ਵਾਸਤੇ। ਇਹਨਾਂ ਨੇ ਆਪਣੇ ਵੱਲੋਂ ਇਹ ਬੱਚਿਆਂ ਦਾ ਸਨਮਾਨ ਕਰਨ ਵਾਸਤੇ ਸਮੂਹ ਸਾਧ ਸੰਗਤ ਦੇ ਨਾਲ ਮਿਲ ਕੇ ਮੈਂ ਉਹਨਾਂ ਨੌਜਵਾਨ ਵੀਰਾਂ ਦਾ, ਪਹਿਲਾਂ ਮੈਂ ਉਹਨਾਂ ਦੇ ਮਾਤਾਵਾਂ ਪਿਤਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਦੇ ਗੁਰਦੁਆਰੇ ਭੇਜਦੇ ਸਨ ਤੇ ਰਾਤ ਨੂੰ ਚਾਰ ਚਾਰ ਵਜੇ, ਸ਼ਾਮ ਨੂੰ ਪੰਜ ਸੱਤ ਵਜੇ, ਫਿਰ ਸਵੇਰੇ ਫੇਰ ਆ ਜਾਂਦੇ ਸੀਗੇ। ਕੋਈ ਉਹਨਾਂ ਦੇ ਮਾਂ ਪਿਓ ਨਹੀਂ ਸੀ ਪੁੱਛਦੇ ਕਿ ਤੁਸੀਂ ਕਿੱਥੋਂ ਆਏ ਹੋ। ਉਹਨਾਂ ਨੂੰ ਪਤਾ ਕਿ ਸਾਡੇ ਬੱਚੇ ਗੁਰੂ ਘਰ ਦੀ ਸੇਵਾ ਕਰਦੇ ਆ। ਮੈਂ ਉਹਨਾਂ ਦਾ ਬਹੁਤ ਰਿਣੀ ਹਾਂ, ਕੋਟ ਕੋਟ ਧੰਨਵਾਦ ਉਹਨਾਂ ਮਾਂ ਪਿਓ ਦਾ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਇਸ ਪਾਸੇ ਲਾਇਆ। ਤੇ ਸਭ ਤੋਂ ਪਹਿਲਾਂ ਮੈਂ ਹੁਣ ਹਰ ਸਿਮਰਨਜੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਅਮਨਦੀਪ ਸਿੰਘ ਜੀ, ਹਰਵਿੰਦਰ ਸਿੰਘ ਜੀ, ਦਵਿੰਦਰ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਰਾਜਵੀਰ ਸਿੰਘ ਜੀ, ਜਸਕਰਨ ਸਿੰਘ ਜੀ, ਗਗਨਦੀਪ ਸਿੰਘ ਜੀ। ਮੈਂ ਬੇਨਤੀ ਕਰਦਾ ਕਿ ਸਾਡੇ ਸੂਝਵਾਨ ਢਾਡੀ ਜਥਾ ਜੋ ਕੰਡਿਆਲਾ ਸਾਹਿਬ ਤੇ ਭਾਈ ਸਰਬਜੀਤ ਸਿੰਘ ਜੀ, ਇਹ ਬੱਚਿਆਂ ਨੂੰ ਆਪਣੇ ਸ਼ੁਭ ਕਮਲਾਂ ਨਾਲ ਸਨਮਾਨਿਤ ਕਰਨ। ਸੁਖਵੀਰ ਸਿੰਘ ਜੀ, ਦਲਜੀਤ ਸਿੰਘ ਜੀ, ਓਂਕਾਰ ਸਿੰਘ ਜੀ, ਜਤਿੰਦਰ ਸਿੰਘ ਜੀ, ਅਮਨਦੀਪ ਸਿੰਘ ਜੀ। ਕੋਈ ਨਹੀਂ, ਉਹ ਨਾ ਕੋਈ ਜਿਹੜੇ ਬੱਚਿਆਂ ਦੇ ਨਾਂ ਲਿਖੇ ਆ ਵਿਸ਼ੇਸ਼ ਸਨਮਾਨ ਦੇ ਉੱਤੇ, ਉਹ ਜੇ ਅੱਗੇ ਪਿੱਛੇ ਹੋ ਗਏ ਤਾਂ ਬਾਅਦ ਵਿੱਚ ਚੇਂਜ ਕਰ ਲੈਣ, ਮੈਟਰ ਇੱਕੋ ਹੀ ਹੈ। ਦਲਜੀਤ ਸਿੰਘ ਜੀ, ਓਂਕਾਰ ਸਿੰਘ ਜੀ, ਜਤਿੰਦਰ ਸਿੰਘ ਜੀ, ਅਮਨਦੀਪ ਸਿੰਘ ਜੀ, ਫਿਰ ਜਤਿੰਦਰ ਸਿੰਘ ਜੀ ਕਾਕਾ, ਅਮਰਜੀਤ ਸਿੰਘ ਜੀ, ਕਮਲਪ੍ਰੀਤ ਸਿੰਘ ਜੀ, ਸਿਮਰਜੀਤ ਸਿੰਘ ਜੀ, ਸਰਬਜੀਤ ਸਿੰਘ ਜੀ, ਹਰਜਿੰਦਰ ਸਿੰਘ, ਗੁਰਜੀਤ ਸਿੰਘ ਜੀ, ਗੁਰਜੀਤ ਸਿੰਘ ਜੀ, ਹਰਦੀਪ ਸਿੰਘ ਜੀ ਦੀਪ, ਸਰਬਜੀਤ ਸਿੰਘ ਜੀ ਅਮਨ, ਗੁਰੂ ਗੁਰਪ੍ਰੀਤ ਸਿੰਘ ਜੀ ਪੀਤਾ। ਮੈਨੂੰ ਪਤਾ ਕਿ ਉਹ ਇੱਥੇ ਨਹੀਂ, ਉਹ ਬਾਹਰ ਦੁਬਈ ਚਲ ਗਏ ਆ, ਉਹਨਾਂ ਦੇ ਘਰ ਦਾ ਮੈਂਬਰ ਹੈਗਾ ਤੇ ਉਹ ਉਹਨਾਂ ਦਾ ਸਨਮਾਨ ਜਿਹੜਾ ਆ ਸਨਮਾਨ ਲੈ ਜਾਣ। ਇਕਬਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਰਸੂਲ ਰਸੂਲਪੁਰ ਤੋਂ ਮਿਹਰਬਾਨ ਦੇ ਲੜਕੇ, ਇਹਨਾਂ ਨੇ ਵੀ ਸਾਡੇ ਵਿੱਚ ਆ ਕੇ ਇੱਥੇ ਬਹੁਤ ਯੋਗਦਾਨ ਦਿੱਤਾ। ਮਨਪ੍ਰੀਤ ਸਿੰਘ ਜੀ, ਗੁਰਸਿਮਰਨਪ੍ਰੀਤ ਸਿੰਘ ਜੀ ਤੇ ਤਿੰਨ ਪਰਦੇਸੀ ਵੀਰ ਇੱਥੇ ਸਾਡੇ ਗੁਰਦੁਆਰੇ ਜਗ੍ਹਾ ਵਿੱਚ ਰਹਿੰਦੇ ਆ, ਜਿਨ੍ਹਾਂ ਨੇ ਇੱਕ ਸਾਡੇ ਤੇ ਬਹੁਤ ਘਟਨਾ ਵਾਪਰੀ ਸੀ, ਉਹ ਬੱਚਾ ਥੋੜ੍ਹਾ ਬਾਹਰ ਚਲ ਗਿਆ, ਉੱਧਰ ਵੀ ਉਹਨਾਂ ਦੇ ਇੱਕ ਆਫਤ ਆ ਗਈ ਤੇ ਉਹਨਾਂ ਨੇ ਉਸ ਬੱਚੇ ਦੀ ਬਹੁਤ ਮਦਦ ਕੀਤੀ, ਬਹੁਤ ਮਦਦ ਕੀਤੀ ਆ। ਅਸੀਂ ਉਹਨਾਂ ਦਾ, ਉਹ ਪਰਦੇਸੀ ਬਿਹਾਰੀ ਭਈਏ ਆ, ਗੁਰਜਿੰਦਰ ਸਿੰਘ ਜੀ, ਅਮਰੇਸ਼ ਤੇ ਰਮੇਸ਼, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਉਸ ਬੱਚੇ ਨੂੰ ਇੱਕ ਬਹੁਤ ਵੱਡੇ ਪਹਾੜ ਥੱਲਿਓਂ ਬਚਾਇਆ ਸੀਗਾ। ਅਸੀਂ ਸੰਗਤ ਦੇ ਵਿੱਚ ਉਹਨਾਂ ਦਾ ਸਨਮਾਨ ਕਰਦੇ ਹਾਂ, ਉਹਨਾਂ ਨੂੰ ਉਤਸ਼ਾਹ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਕੰਮ ਕਰਦੇ ਰਹਿਣ ਜੇ ਕਿਸੇ ਤੇ ਕੋਈ ਆਫਤ ਆਵੇ। ਕੁਲਵਿੰਦਰ ਸਿੰਘ ਜੀ ਬਿੰਦਰ, ਅਸੀਂ ਉਹਨਾਂ ਵੀਰਾਂ ਦਾ ਵੀ ਸਨਮਾਨਿਤ ਕਰਨਾ ਚਾਹੁੰਦੇ ਸੀਗੇ ਕਿ ਹੁਣ ਸਾਡੇ ਕੋਲ ਸਮਾਂ ਘੱਟ ਕਰਕੇ ਉਹ ਜਿਨ੍ਹਾਂ ਵੀਰਾਂ ਨੇ ਪਾਰਕਾਂ ਦੇ ਵਿੱਚ ਆਪਣਾ ਮਨ, ਤਨ ਤੇ ਧਨ ਦੇ ਨਾਲ ਸੇਵਾ ਸਾਨੂੰ ਦਿੱਤੀ ਆ, ਗੁਰੂ ਘਰ ਸੇਵਾ ਦਿੱਤੀ ਆ, ਉਹ ਹੁਣ ਅਸੀਂ ਅੱਗੇ ਪ੍ਰੋਗਰਾਮ ਰੱਖਾਂਗੇ ਇਸ ਸਮੇਂ ਦੇ ਵਿੱਚ ਕਿ ਜਿਹੜੇ ਬਹੁਤ ਸੂਝਵਾਨ ਉੱਚ ਕੋਟੀ ਦੇ ਢਾਡੀ ਤੇ ਪ੍ਰਚਾਰਕ ਆਏ ਸੀ, ਉਹਨਾਂ ਦਾ ਲਾਹਾ ਲਈਏ। ਇਸ ਕਰਕੇ ਅਸੀਂ ਸ਼ਾਰਟ ਜਿਹਾ ਟਾਈਮ ਰੱਖਿਆ ਸੀਗਾ।